ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਅੱਜ ਗੱਲ ਕਰਾਂਗੇ ਹਲਕਾ ਨਕੋਦਰ ਤੋਂ ਕਾਂਗਰਸ ਦੀ। ਕਾਂਗਰਸ ਦੀ ਗੱਲ ਕਰਾਂਗੇ ਤੇ ਹਲਕਾ ਨਕੋਦਰ ਤੋਂ ਕਾਂਗਰਸ ਦੇ ਨੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਆਪਣੀ ਕਾਂਗਰਸ ਦੀ 2027 ਨੂੰ ਲੈ ਕੇ ਮਜ਼ਬੂਤੀ ਡਾਕਟਰ ਦਾਹੀਆ ਹੁਣਾਂ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ ਹੈ। ਆਓ ਇਸ ਦੇ ਉੱਤੇ ਦੋਸਤੋ ਇੱਕ ਤੁਹਾਨੂੰ ਇਹ ਖਬਰ ਸੁਣਾਉਂਦੇ ਹਾਂ ਕਿ ਹਲਕਾ ਨਕੋਦਰ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਨੇ 2027 ਨੂੰ ਲੈ ਕੇ ਹਲਕੇ ਦੇ ਅੰਦਰ ਸਰਗਰਮੀਆਂ ਵਧਾ ਦਿੱਤੀਆਂ ਨੇ। ਨਕੋਦਰ ਤੇ ਨੂਰਮਹਿਲ ਨੂੰ ਲੈ ਕੇ ਉਹਨੀ ਜਥੇਬੰਦਕ ਤੌਰ ਤੇ ਇਹ ਦੋਵਾਂ ਸ਼ਹਿਰਾਂ ਦੇ ਵਿੱਚ ਮਹਿਲਾ ਪ੍ਰਧਾਨ ਨਿਯੁਕਤ ਕੀਤੇ ਆ, ਜਦੋਂ ਕਿ ਨੂਰਮਹਿਲ ਤੋਂ ਇੱਕ ਮਰਦ ਨੂੰ ਪ੍ਰਧਾਨ ਬਣਾਇਆ। ਬਿਲਗੇ ਦੀ ਵੀ ਗੱਲ ਕਰਾਂਗੇ ਕਿ ਬਿਲਗੇ ਦੇ ਵਿੱਚ ਕੀ ਡਾਕਟਰ ਨਵਜੋਤ ਦਾਹੀਆ ਨੂੰ ਇੱਕ ਯੂਥ ਵਿੰਗ ਦਾ ਆਗੂ ਨੁਕਸਾਨ ਪਹੁੰਚਾ ਸਕਦਾ ਹੈ। ਇਹ ਆਓ ਸ਼ੁਰੂਆਤ ਕਰਦੇ ਹਾਂ ਨਕੋਦਰ ਤੋਂ ਕਿ ਨਕੋਦਰ ਦੇ ਵਿੱਚ ਕਾਂਗਰਸ ਦੇ ਇੰਚਾਰਜ ਡਾਕਟਰ ਨਵਜੋਤ ਦਾਹੀਆ ਨੇ 26 ਜਨਵਰੀ ਨੂੰ ਕਾਂਗਰਸ ਦੇ ਨਵੇਂ ਬਣੇ ਦਫ਼ਤਰ ਤੇ ਕੌਮੀ ਝੰਡਾ ਲਹਿਰਾਉਣ ਲਈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਉਹਨਾਂ ਦੇ ਨਾਲ ਸ਼ਾਹਕੋਟ ਤੋਂ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਨੂੰ ਬੁਲਾਇਆ ਹੋਇਆ ਸੀ। ਇਸ ਮੌਕੇ ਤੇ ਜੋ ਨਵੀਆਂ ਨਿਯੁਕਤੀ ਪੱਤਰ ਦਿੱਤੇ ਗਏ ਉੱਤੇ ਦੋਸਤੋ ਗੱਲ ਕਰ ਲੈਂਦੇ ਹਾਂ। ਨਕੋਦਰ ਅਤੇ ਨੂਰਮਹਿਲ ਦੋ ਸ਼ਹਿਰਾਂ ਵਿੱਚ ਆਪਣੇ ਆਧਾਰ ਨੂੰ ਮਜ਼ਬੂਤ ਕਰਨ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਗੱਲ ਨਕੋਦਰ ਦੀ ਕਰ ਲੈਂਦੇ ਹਾਂ। ਇੱਥੇ ਮਹਿਲਾ ਵਿੰਗ ਨੂੰ ਮਜ਼ਬੂਤ ਕਰਨ ਲਈ ਮੈਡਮ ਹਰਜਿੰਦਰ ਕੌਰ ਮਨੂ ਨੂੰ ਪ੍ਰਧਾਨ ਬਣਾਇਆ ਗਿਆ। ਨਕੋਦਰ ਦੀ ਬਲਾਕ ਪ੍ਰਧਾਨ ਲਗਾਇਆ ਗਿਆ ਸੰਦੀਪ ਕੌਰ ਨੂੰ। ਇਸੇ ਤਰ੍ਹਾਂ ਨੂਰਮਹਿਲ ਦੀ ਅਗਰ ਗੱਲ ਕਰ ਲਈ ਜਾਵੇ ਤਾਂ ਇੱਥੇ ਨੂਰਮਹਿਲ ਵਿੱਚ ਸ਼ਹਿਰ ਦੀ ਮਹਿਲਾ ਵਿੰਗ ਦੀ ਪ੍ਰਧਾਨ ਬਣਾਇਆ ਸੁਮਨ ਲਤਾ ਪਾਠਕ ਨੂੰ, ਜਦੋਂ ਕਿ ਇੱਥੇ ਰਕੇਸ਼ ਕੁਮਾਰ ਕਲੇਰ ਜੋ ਪਿਛਲੇ ਸਮੇਂ ਸ਼ਹਿਰੀ ਪ੍ਰਧਾਨ ਸੀ, ਉਹਨਾਂ ਦੀ ਜਗ੍ਹਾ ਸੰਦੀਪ ਕੁਮਾਰ ਅਰੋੜਾ, ਜਿਨ੍ਹਾਂ ਨੂੰ ਪਿਆਰ ਨਾਲ ਬਾਬਾ ਕੋਕ ਵੀ ਕਿਹਾ ਜਾਂਦਾ, ਉਹਨਾਂ ਨੂੰ ਪ੍ਰਧਾਨ ਲਗਾਇਆ ਗਿਆ।
ਇਹ ਨਿਯੁਕਤੀਆਂ ਦਾ ਜੋ ਅਸੀਂ ਤੁਹਾਡੇ ਅੱਗੇ ਵੇਰਵਾ ਦਿੱਤਾ, ਇਹਨੂੰ ਲੈ ਕੇ ਗੱਲ ਕਰ ਲੈਂਦੇ ਹਾਂ ਨੂਰਮਹਿਲ ਦੀ। ਨੂਰਮਹਿਲ ਵਿੱਚ ਕਿਸੇ ਸਮੇਂ ਕਾਂਗਰਸ ਦਾ ਗੜ੍ਹ ਮੰਨਿਆ ਗਿਆ ਕਾਂਗਰਸ ਦਾ ਨੂਰਮਹਿਲ ਵਿੱਚ, ਜਿੱਥੇ ਲਗਾਤਾਰ 2007 ਤੋਂ ਲੈ ਕੇ 2017 ਤੱਕ 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹਿਣ ਕਰਕੇ ਪਹਿਲਾਂ ਗੁਰਦੀਪ ਸਿੰਘ ਭੁੱਲਰ ਤੇ ਉਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਨੇ ਨੂਰਮਹਿਲ ਵਿੱਚ ਹਿੰਦੂ ਪਰਿਵਾਰਾਂ ਦੇ ਵਿੱਚ ਆਪਣੀ ਚੰਗੀ ਪੈਠ ਬਣਾਉਣ ਕਰਕੇ ਕਾਂਗਰਸ ਇੱਥੋਂ ਲਗਾਤਾਰ ਘਟਦੀ ਗਈ। ਕਾਂਗਰਸ ਹੁਣ ਇਸ ਖੁੱਸੀ ਹੋਈ ਤਾਕਤ ਨੂੰ ਮੁੜ ਵਾਪਸ ਲਿਆਉਣ ਲਈ ਡਾਕਟਰ ਨਵਜੋਤ ਦਾਹੀਆ ਨੇ ਇੱਥੇ ਜੋ ਨਵੀਆਂ ਨਿਯੁਕਤੀਆਂ ਕੀਤੀਆਂ, ਉਹਨਾਂ ਨੂੰ ਲੈ ਕੇ ਲੱਗਦਾ ਕਿ ਉਹ ਨੂਰਮਹਿਲ ਵਿੱਚ ਆਪਣਾ ਆਧਾਰ ਵਧਾਉਣ ਲਈ ਉਹਨਾਂ ਨੇ ਇਹ ਨਵੀਆਂ ਨਿਯੁਕਤੀਆਂ ਕੀਤੀਆਂ। ਇਹਨਾਂ ਨਿਯੁਕਤੀਆਂ ਦੇ ਨਾਲ ਇਹ ਵੀ ਗੱਲ ਕਰ ਲੈਂਦੇ ਹਾਂ ਕਿ ਰਕੇਸ਼ ਕੁਮਾਰ ਪੁਰਾਣੇ ਕਾਂਗਰਸੀ ਔਰ ਉਹਨਾਂ ਦਾ ਹੁਣ ਤੱਕ ਉਹ ਕਈ ਵਾਰ ਨੂਰਮਹਿਲ ਦੇ ਵਿੱਚ ਕੌਂਸਲਰ ਰਹੇ ਨੇ, ਪਰ ਉਹਨਾਂ ਦੀ ਥਾਂ ਜਿਸ ਨੌਜਵਾਨ ਆਗੂ ਨੂੰ ਪ੍ਰਧਾਨ ਬਣਾਇਆ, ਕੋਸ਼ਿਸ਼ ਕੀਤੀ ਹੈ ਡਾਕਟਰ ਦਾਹੀਆ ਨੇ ਕਿ ਨੂਰਮਹਿਲ ਦੇ ਵਿੱਚ ਇਸ ਨੌਜਵਾਨ ਆਗੂ ਦੇ ਰਾਹੀਂ ਸ਼ਹਿਰ ਦੇ ਵਿੱਚ ਆਪਣੀ ਹੋਰ ਪੈਠ ਵਧਾਈ ਜਾਵੇ। ਇਸ ਸੋਚ ਨੂੰ ਲੈ ਕੇ, ਇਸ ਜਥੇਬੰਦਕ ਢਾਂਚੇ ਦੇ ਵਿੱਚ ਫੇਰ ਬਦਲ ਨੂੰ ਲੈ ਕੇ ਨੂਰਮਹਿਲ ਵਿੱਚ ਡਾਕਟਰ ਦਾਹੀਆ ਕਿੰਨਾ ਕੁ ਕਾਮਯਾਬ ਹੁੰਦੇ ਆ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਹਾਂ, ਡਾਕਟਰ ਦਾਹੀਆ ਇੱਕ ਵਧੀਆ ਲੀਡਰ ਹੈ, ਬੜਾ ਐਫਰਟ ਕਰਦੇ ਆ ਪਾਰਟੀ ਦੇ ਵਿੱਚ ਮਜ਼ਬੂਤੀ ਲਿਆਉਣ ਲਈ। ਕਿੰਨੀ ਕਾਮਯਾਬੀ ਮਿਲਦੀ ਹੈ ਉਹਨਾਂ ਨੂੰ, ਇਹ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਹੁੰਦੀ ਰਹਿਣੀ ਹੈ। ਗੱਲ ਬਿਲਗੇ ਦੀ ਕਰ ਲੈਂਦੇ ਹਾਂ ਕਿ ਬਿਲਗੇ ਦੇ ਵਿੱਚ ਲੰਘੇ ਦਿਨ ਜਿਹੜੀ ਨਗਰ ਪੰਚਾਇਤ ਦੀ ਚੋਣ ਹੋਈ ਹੈ, ਉਸ ਵਿੱਚ ਕਾਂਗਰਸ ਘਟੀ ਹੈ, ਕਿਉਂਕਿ ਪਿਛਲੀ ਵਾਰ ਇੱਥੇ ਕਾਂਗਰਸ ਦੀ ਨਗਰ ਪੰਚਾਇਤ ਦੇ ਉੱਤੇ ਕਮੇਟੀ ਬਣੀ ਸੀ, ਕਬਜ਼ਾ ਸੀ। ਪਰ ਇਸ ਵਾਰ ਚੋਣ ਦੌਰਾਨ ਭਾਵੇਂ ਚਾਰ ਪਾਰਟੀਆਂ ਦਾ ਗੱਠਜੋੜ ਸੀ, ਇਸ ਦੇ ਬਾਵਜੂਦ ਵੀ ਕਾਂਗਰਸ ਨੂੰ ਸਿਰਫ ਇੱਥੇ ਤਿੰਨ ਮੈਂਬਰ ਹੀ ਜਿਹੜੇ ਆ ਉਹ ਮਿਲੇ ਆ।
ਤੇ ਆਓ ਹੁਣ ਇੱਥੇ ਇੱਕ ਗੱਲ ਕਰਨੀ ਜਿਹੜੀ ਅਸੀਂ ਜ਼ਰੂਰੀ ਸਮਝਦੇ ਹਾਂ, ਉਹ ਇਹ ਹੈ ਕਿ ਇੱਥੇ ਯੂਥ ਵਿੰਗ ਕਾਂਗਰਸ ਦੇ ਇੱਕ ਆਗੂ ਵੱਲੋਂ, ਜਿਸਨੇ ਬਿਲਗਾ ਲੋਕ ਆਵਾਜ਼ ਨਾਂ ਦੇ ਫੇਸਬੁੱਕ ਪੇਜ ਦੇ ਉੱਤੋਂ ਇੱਕ ਪੋਸਟ ਪਾਈ, ਇੱਕ ਕਲਾਕਾਰ ਦਾ ਨਾਂ ਲਿਖ ਕੇ, ਨਾਲ ਉਹਨੇ ਲਿਖਿਆ ਇੱਕ ਪੱਤਰਕਾਰ ਪ੍ਰਤੀ ਇੱਕ ਸ਼ਬਦ ਜਿਹੜਾ ਵਰਤਿਆ ਕਿ ਵਿਕਾਊ ਪੱਤਰਕਾਰ। ਬੇਸ਼ੱਕ ਉਸ ਪੱਤਰਕਾਰ ਦਾ ਇਸ ਯੂਥ ਵਿੰਗ ਦੇ ਆਗੂ ਨੇ ਨਾਂ ਨਹੀਂ ਲਿਖਿਆ, ਪਰ ਪੱਤਰਕਾਰ ਹੋਣ ਦੇ ਨਾਤੇ ਮੈਂ ਇਹ ਇੱਥੇ ਕਹਿਣਾ ਚਾਹੁੰਦਾ ਕਿ ਬਿਲਗੇ ਦੀ ਕਾਂਗਰਸ ਇੰਨੇ ਜੋਗੀ ਹੈ ਨਹੀਂ ਕਿ ਉਹ ਪੱਤਰਕਾਰਾਂ ਨੂੰ ਖਰੀਦ ਲਵੇ। ਕਾਂਗਰਸ ਤਾਂ ਪਿਛਲੇ ਸਮੇਂ 'ਚ ਖਬਰਾਂ ਲਵਾ ਲੂ ਕੇ ਸਪਲੀਮੈਂਟ ਦੇਣ ਜੋਗੀ ਵੀ ਨਹੀਂ ਰਹੀ, ਕਿਉਂਕਿ ਮੇਰੇ ਕੋਲ ਇਸ ਗੱਲ ਦੀ ਜਾਣਕਾਰੀ ਹੈ। ਇੱਥੋਂ ਤੱਕ ਐਡ ਲਵਾ ਕੇ ਪੈਸੇ ਵੀ ਜਿਹੜੇ ਆ ਉਹ ਨਹੀਂ ਦਿੱਤੇ ਜਾਂਦੇ ਰਹੇ। 5000 ਰੁਪਈਆ ਇੱਕ ਕਾਂਗਰਸੀ ਮੇਰੇ ਕੋਲ ਅਜੀਤ ਵਿੱਚ ਐਡ ਲਵਾ ਕੇ ਮਾਰੀ ਬੈਠਾ। ਜੇ ਕਾਂਗਰਸੀ ਮੇਰਾ ਉਹ 5000 ਰੁਪਈਆ ਹੀ ਦਵਾ ਦੇਣ ਤਾਂ ਮੈਂ ਇਹਨਾਂ ਦਾ ਧੰਨਵਾਦ ਕਰੂੰਗਾ, ਕਿਉਂਕਿ ਸਪਲੀਮੈਂਟ ਦੇਣ ਵਿੱਚ ਕਾਂਗਰਸ ਦਾ ਹਮੇਸ਼ਾ ਹੱਥ ਤੰਗ ਰਿਹਾ। ਸਪਲੀਮੈਂਟ ਮੰਗਣ ਤੇ ਵਾਰ-ਵਾਰ ਫੋਨ ਕਰਾਉਣੇ ਔਰ ਬਾਅਦ ਵਿੱਚ ਕੋਈ ਥੌਸਰਾ ਨਹੀਂ ਫੜਾਉਣਾ, ਇਹ ਇਹਨਾਂ ਦੀ ਪਿਛਲੇ ਸਮੇਂ 'ਚ ਵੀ ਅੱਜ ਵੀ ਇਹ ਮੈਂ ਕਹਿ ਸਕਦਾ ਆਦਤ ਹੈ। ਸਾਡੇ ਤੋਂ ਇਹਨਾਂ ਨੇ ਖਬਰਾਂ ਵੀ ਬਥੇਰੀਆਂ ਲਵਾਈਆਂ ਤਾਂ ਸਾਡੇ ਕੋਲ ਸਲਾਹ ਮਸ਼ਵਰਾ ਵੀ ਲਿਆ, ਤਾਂਹੀਓ 22 ਸਾਲਾਂ ਬਾਅਦ ਨਗਰ ਪੰਚਾਇਤ ਤੇ ਪਿਛਲੀ ਵਾਰੀ ਇਹਨਾਂ ਦਾ ਕਬਜ਼ਾ ਹੋਇਆ ਸੀ। ਵਰਤਿਆ ਤਾਂ ਅਸੀਂ ਇਹਨਾਂ ਦਾ ਮੋਢਾ ਚੌਧਰੀ ਖਿਲਾਫ ਸੀ। ਜੇ ਇੰਨੇ ਤਾਕਤਵਰ ਹੁੰਦੇ, ਹਜੇ ਪਿਛਲੇ ਦਿਨੀਂ ਇੱਥੋਂ ਜਿਵੇਂ ਚਰਨਜੀਤ ਸਿੰਘ ਚੰਨੀ ਨੂੰ 2000 ਵੋਟ ਮਿਲੀ ਸੀ ਬਿਲਗੇ ਤੋਂ, ਉਸ ਵੋਟ ਨੂੰ ਲੈ ਕੇ ਕਾਂਗਰਸ ਦੇ ਅੰਦਰ ਬਹੁਤ ਇੱਕ ਤਾਕਤ ਸੀ ਕਿ ਅਸੀਂ ਇੱਥੋਂ ਵੱਧ ਤੋਂ ਵੱਧ ਸੀਟਾਂ ਇਸ ਵਾਰ ਵੀ ਜਿੱਤ ਲੈਣੀਆਂ। ਗੱਠਜੋੜ ਤਾਂਹੀਓ ਇਹ ਬਣਿਆ ਸੀ, ਪਰ ਸੀਟਾਂ ਮਿਲੀਆਂ ਤਿੰਨ। ਜਿਹੜੇ 8 ਨੰਬਰ ਵਾਰਡ ਤੋਂ ਹਰੀਓਮ ਨੂੰ ਹਰਾਉਣਾ ਚਾਹੁੰਦੇ ਸੀ, ਉਹਨਾਂ ਲੋਕਾਂ ਨੂੰ ਹੀ ਮਜਬੂਰੀ ਬਣ ਗਈ ਹਰੀਓਮ ਨੂੰ ਜਿਤਾਉਣ ਦੀ।
ਇਹ ਇਸ ਕਰਕੇ ਅੱਜ ਇੱਥੇ ਚਰਚਾ ਕਰਨੀ ਪਈ ਕਿ ਇਹ ਜੋ ਪੋਸਟਾਂ ਪਾ ਕੇ ਇੱਕ ਮਖੌਲ ਉਡਾਉਣ ਵਾਲੀ ਗੱਲ ਕੀਤੀ ਗਈ ਹੈ, ਭਾਵੇਂ ਕੋਈ ਹੋਰ ਪੱਤਰਕਾਰ ਬਿਲਗੇ ਦੇ ਵਿੱਚ ਇਸ ਨੂੰ ਲੈ ਕੇ ਗੱਲ ਨਾ ਕਰੇ, ਮੈਂ ਜ਼ਰੂਰ ਗੱਲ ਕਰਾਂਗਾ, ਕਿਉਂਕਿ ਮੈਨੂੰ ਇਹ ਗੱਲ ਕਰਨੀ ਆਉਂਦੀ ਹੈ ਕਿ ਬਿਲਗੇ ਦੇ ਵਿੱਚ ਕੀ ਕਾਂਗਰਸ ਪਿਛਲੇ ਸਮੇਂ 'ਚ ਕਿਹੋ ਜਿਹੀ ਪੱਤਰਕਾਰਾਂ ਦੇ ਨਾਲ ਵਰਤਦੀ ਰਹੀ ਹੈ। ਅਖਬਾਰਾਂ ਦੇ ਵੱਡੇ ਅਦਾਰੇ ਜਿੱਥੇ ਸਾਰੀਆਂ ਪਾਰਟੀਆਂ ਝੁਕਦੀਆਂ, ਇਹ ਗੱਲ ਵੱਖਰੀ ਹੈ ਕਿ ਹੁਣ ਸੋਸ਼ਲ ਮੀਡੀਆ ਪੇਜ ਬਣਨ ਨਾਲ ਪੱਤਰਕਾਰਾਂ ਦੀ ਲੋੜ ਘਟ ਗਈ ਹੈ, ਪਰ ਅੱਜ ਵੀ ਜਿਹੜੇ ਪੱਤਰਕਾਰ ਲਿਖਦੇ ਹੈ, ਉਹਨਾਂ ਦੀ ਅਜੇ ਵੀ ਇਹਨਾਂ ਪਾਰਟੀਆਂ ਨੂੰ ਬਹੁਤ ਜ਼ਰੂਰਤ ਹੈ। ਇਹ ਇਸ ਪੋਸਟ ਦੇ ਵਿੱਚ, ਇਸ ਵੀਡੀਓ ਵਿੱਚ ਜ਼ਿਕਰ ਇਸ ਕਰਕੇ ਕਰਨਾ ਪਿਆ ਕਿ ਇਸ ਦਾ ਨੁਕਸਾਨ ਡਾਕਟਰ ਨਵਜੋਤ ਸਿੰਘ ਦਾਹੀਆ ਨੂੰ ਬਿਲਗੇ ਵਿੱਚ ਹੋ ਸਕਦਾ, ਜੇ ਅਗਰ ਉਹ ਆਪਣੀ ਪਾਰਟੀ ਦੇ ਇਹੋ ਜਿਹੇ ਮਾੜੀ ਮਾਨਸਿਕਤਾ ਵਾਲੇ ਆਗੂਆਂ ਨੂੰ ਨੱਥ ਨਹੀਂ ਪਾਉਂਦੇ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਬਹੁਤ ਕੁਝ ਕਹਿਣ ਨੂੰ ਸਾਡੇ ਕੋਲ ਹੈ। ਗੱਲ ਅਗਰ ਸੱਚੀ ਹੋਵੇ ਤਾਂ ਜ਼ਰੂਰ ਮੰਨਣੀ ਪੈਂਦੀ ਹੈ, ਝੂਠੀ ਗੱਲ ਕਦੇ ਵੀ ਨਹੀਂ ਬਰਦਾਸ਼ਤ ਕੀਤੀ ਜਾਊਗੀ। ਇਸ ਕਰਕੇ ਇਹ ਉਡੀਕ ਰੱਖਾਂਗੇ ਕਿ ਡਾਕਟਰ ਦਾਹੀਆ ਅਜਿਹੇ ਆਗੂਆਂ ਨੂੰ ਨੱਥ ਪਾ ਲੈਂਦੇ ਆ ਜਾਂ ਸਾਨੂੰ ਅਜੇ ਹੋਰ ਕਹਿਣਾ ਪਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਦੋਸਤੋ, ਅੱਜ ਲਈ ਇੰਨਾ ਹੀ। ਤੁਸੀਂ ਵੇਖਦੇ ਰਹੋ BilgaNews Online ਚੈਨਲ। ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।